ਬਹੁਤ ਵੱਡੀ ਖਬਰ ਆ, ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਨੂੰ ਬਾਹਰ ਦੇ ਵਕੀਲ ਨੇ ਫਸਾ ਦਿੱਤਾ, ਯਾਨੀ ਬੰਗਲੌਰ ਤੋਂ ਬੁਲਾਏ ਉਹਨਾਂ ਨੇ ਸ਼ੰਕਰ ਹੇਗੜੇ ਕਿ ਮੇਰੀ ਜ਼ਮਾਨਤ ਹੋ ਜਾਵੇ, ਪਰ ਦੂਜੇ ਪਾਸੇ ਇਹਦਾ ਉਲਟਾ ਹੋ ਗਿਆ। ਪੰਜਾਬ ਦੀ ਸਰਕਾਰ ਨੇ, ਮੈਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਇਹ ਗੱਲ ਦੱਸੀ ਸੀ ਕਿ ਭਾਈ ਪੰਜਾਬ ਦੀ ਸਰਕਾਰ ਜਾਂ ਪੰਜਾਬ ਦੀ ਜਨਤਾ ਇਹ ਕਦੇ ਨਹੀਂ ਚਾਹੁੰਦੀ ਕਿ ਬਿਕਰਮ ਮਜੀਠੀਆ ਬਾਹਰ ਆ ਜਾਵੇ, ਸਗੋਂ ਉਸ ਗੱਲ ਦਾ ਉਲਟਾ ਪੈ ਗਿਆ। ਯਾਨੀ ਬਿਕਰਮ ਸਿੰਘ ਮਜੀਠੀਆ ਆਪਣਾ ਇੱਕ ਵਕੀਲ ਬੁਲਾਉਂਦੇ ਨੇ ਬੰਗਲੌਰ ਤੋਂ ਕਿ ਭਾਈ ਮੇਰੀ ਜ਼ਮਾਨਤ ਨਹੀਂ ਕਰਵਾ ਰਹੇ ਸਾਡੇ ਪੰਜਾਬ ਦੇ ਵਕੀਲ, ਤਾਂ ਕਹਿੰਦੇ ਜੀ ਉਹਨਾਂ ਨੂੰ ਕਰੋੜਾਂ ਰੁਪਏ ਦਿੱਤਾ ਵੀ ਪਾਣੀ ਦੇ ਵਿੱਚ ਵਗ ਗਿਆ। ਯਾਨੀ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਇੱਕ ਹੋਰ ਕੇਸ ਦਰਜ ਹੋ ਗਿਆ ਔਰ ਦੂਜੇ ਪਾਸੇ ਵਿਜੀਲੈਂਸ ਬਿਊਰੋ ਔਰ ਦੂਜੇ ਪਾਸੇ ਸਰਕਾਰ, ਇਹਨਾਂ ਦੋਵਾਂ ਦੇ ਹੱਥ ਪੈਰ ਬੰਨਣ ਆਇਆ ਸੀ ਉਹ ਵਕੀਲ, ਕਿਉਂਕਿ ਉਹਨੇ ਦਸ ਸਾਲ ਤੱਕ ਦਾ ਕਾਲਾ ਚਿੱਠਾ ਜਿਹੜਾ ਕਿ ਆਪਣੇ ਮੁਤਾਬਕ ਸਹੀ ਸਮਝਦੇ ਹੋਇਆ ਯਾਨੀ ਉਹਨੇ ਧਰਿਆ ਜੱਜ ਸਾਹਿਬ ਦੇ ਸਾਹਮਣੇ ਕਿ ਭਾਈ ਇਹ ਬਿਕਰਮ ਮਜੀਠੀਆ ਦੀ ਸਾਰੀ ਡਿਟੇਲ ਆ ਦਸ ਸਾਲਾਂ ਦੀ। ਉਹਨਾਂ ਨੇ ਕਿਹਾ ਕਿ ਜੱਜ ਸਾਹਿਬ ਮੇਰਾ ਕਲਾਇੰਟ ਤਾਂ ਬਿਲਕੁਲ ਹੀ ਨਿਰਦੋਸ਼ ਹੈ, ਪਰ ਦੂਜੇ ਪਾਸੇ ਪੰਜਾਬ ਦੀ ਸਰਕਾਰ, ਮੈਂ ਪਹਿਲਾਂ ਸਵੇਰ ਜਿਹੜੀ ਵੀਡੀਓ ਪਾ ਚੁੱਕਿਆ, ਦਰਅਸਲ ਦੇ ਵਿੱਚ ਇੱਕ ਵਾਰ ਇਸ ਤਰ੍ਹਾਂ ਲੱਗਿਆ ਕਿ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਪੱਕੀ ਹੈ, ਪਰ ਉਸਨੇ ਉਲਟਾ ਕਰ ਦਿੱਤਾ। ਮੈਂ ਇਹਦਾ ਤੁਹਾਨੂੰ ਇੱਕ ਵੀਡੀਓ ਵੀ ਦਿਖਾਉਣ ਜਾ ਰਿਹਾ, ਕਿਉਂਕਿ ਬਿਕਰਮ ਸਿੰਘ ਮਜੀਠੀਆ ਇਕੱਲਾ ਨਹੀਂ ਬਲਕਿ ਪੂਰੇ ਟੱਬਰ ਦੇ ਉੱਤੇ, ਯਾਨੀ ਕਹਿ ਸਕਦੇ ਜਿਵੇਂ ਪੂਰੇ ਪਰਿਵਾਰ ਦੇ ਉੱਤੇ, ਯਾਨੀ ਬਹੁਤ ਸਾਰੇ ਇਹਨਾਂ ਦੇ ਲੋਕਾਂ ਦੇ ਉੱਤੇ ਪਰਚਾ ਦਰਜ ਹੋ ਚੁੱਕਿਆ। ਤਾਂ ਮਾਮਲਾ ਬੜਾ ਗੰਭੀਰ ਆ, ਕਿਉਂਕਿ ਇੱਕ ਪਾਸੇ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ ਇਹਨਾਂ ਦੇ ਪ੍ਰਧਾਨ ਨੇ, ਜਿਹੜੇ ਕਿ ਅਕਾਲ ਤਖਤ ਤੋਂ ਵੀ ਵੈਸੇ ਵੀ ਪੰਜਾਬ ਦੀ ਜਨਤਾ ਵੱਲੋਂ ਨਕਾਰੇ ਗਏ ਨੇ, ਔਰ ਦੂਜੇ ਪਾਸੇ ਕਹਿੰਦੇ ਜੀ ਸਾਡਾ ਪੰਜਾਬ ਦੇ ਅੰਦਰ ਬਹੁਤ ਵੱਡਾ ਜ਼ੋਰਦਾਰ ਬੋਲਬਾਲਾ ਅੱਜ ਕੱਲ, ਯਾਨੀ ਰੈਲੀ ਤੇ ਰੈਲੀ ਕਰ ਰਹੇ ਸੀ, ਤਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਜਿਹੜੀ ਐਕਟਿੰਗ ਕਰ ਰਹੇ ਸੀ ਦਰਅਸਲ ਦੇ ਵਿੱਚ ਉਹ ਸਾਰੀ ਧਰੀ ਦੀ ਧਰੀ ਰਹਿ ਗਈ ਹੈ। ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਇਹ ਗੱਲ ਆਪਣੇ ਮੂੰਹ ਦੇ ਵਿੱਚੋਂ ਵੱਡੇ ਦਾਅਵੇ ਦੇ ਨਾਲ ਕਹੀ ਸੀ, ਪੂਰੇ ਪੰਜਾਬ ਭਰ ਦੇ ਲੋਕਾਂ ਨੂੰ ਸੰਬੋਧਨ ਹੁੰਦਿਆਂ ਕਹੀ ਸੀ ਕਿ ਅਸੀਂ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਅੰਦਰੋਂ ਕਦੇ ਨਹੀਂ ਨਿਕਲਣ ਦੇਵਾਂਗੇ, ਪਰ ਦਰਅਸਲ ਦੇ ਵਿੱਚ ਇਹਨਾਂ ਲੋਕਾਂ ਦੇ ਉੱਤੇ ਹੁਣ ਬਹੁਤ ਸਾਰੇ ਲੋਕਾਂ ਦੇ ਉੱਤੇ ਕਹਿ ਸਕਦੇ ਹਾਂ ਪਰਚਾ ਦਰਜ ਹੋ ਚੁੱਕਿਆ। ਤਾਂ ਮਾਮਲਾ ਕੀ ਹੈ? ਕਿਉਂਕਿ ਜਦੋਂ ਵਿਜੀਲੈਂਸ ਇਹਨਾਂ ਨੂੰ ਹੁਣ ਫੇਰ ਤੋਂ ਜਿਹੜੀ ਰੇਡ ਵੱਜੀ ਹੈ, ਇਹਨਾਂ ਨੇ ਫੇਰ ਤੋਂ ਰੁਕਾਵਟ ਪਾਈ ਹੈ। ਯਾਨੀ ਇਹਨਾਂ ਦੇ ਸਮਰਥਕ ਤੁਸੀਂ ਜਾਣਦੇ ਹੋ ਕਿ ਬਹੁਤ ਸਾਰੇ ਨੇ ਜਿਹੜੇ ਕਹਿੰਦੇ ਜੀ ਅਸੀਂ ਅਕਾਲੀ ਦਲ ਨਾਲ ਕੱਟੜ ਤੇ ਅਸੀਂ ਬਿਕਰਮ ਸਿੰਘ ਮਜੀਠੀਆ ਦੇ ਲਈ ਮਰ ਵੀ ਸਕਦੇ ਹਾਂ। ਬਹੁਤ ਸਾਰੇ ਲੋਕ ਹੈਗੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਮੈਂ ਤੁਹਾਨੂੰ ਹੁਣ ਪਹਿਲੀ ਖਬਰ ਦਿਖਾਉਣੀ ਚਾਹੂੰਗਾ ਕਿ ਬਿਕਰਮ ਸਿੰਘ ਮਜੀਠੀਆ ਦੇ ਸਮਰਥਕਾਂ ਨੇ ਰੁਕਾਵਟ ਕਿਵੇਂ ਪਾ ਦਿੱਤੀ ਸੀ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਤੇ ਇਹ ਮਾਮਲਾ ਦਰਜ ਕੀਤਾ ਗਿਆ ਹੈ। ਮਜੀਠੀਆ ਦੀ ਰਿਹਾਇਸ਼ ਤੇ ਰੇਡ ਕਰਨ ਜਦੋਂ ਵਿਜੀਲੈਂਸ ਦੀ ਟੀਮ ਪਹੁੰਚੀ ਸੀ ਤਾਂ ਇਸੇ ਤਰ੍ਹਾਂ ਹੀ ਇਲਜ਼ਾਮ ਲੱਗੇ ਨੇ ਕਿ ਬਿਕਰਮ ਮਜੀਠੀਆ ਦੇ ਵੱਲੋਂ, ਉਹਨਾਂ ਦੇ ਸਾਥੀਆਂ ਦੇ ਵੱਲੋਂ ਜੋ ਕਿ ਵਿਜੀਲੈਂਸ ਦੇ ਕੰਮ ਦੇ ਵਿੱਚ ਵਿਘਨ ਪਾਇਆ ਗਿਆ, ਰੁਕਾਵਟ ਪਾਈ ਗਈ। ਇਹਨਾਂ ਇਲਜ਼ਾਮਾਂ ਦੇ ਤਹਿਤ ਹੀ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ। ਹਾਲਾਂਕਿ ਪਹਿਲਾਂ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਪੱਚੀ ਜੂਨ ਨੂੰ ਹੀ ਦਰਜ ਹੋ ਗਿਆ ਸੀ, ਕਿਉਂਕਿ ਪੱਚੀ ਜੂਨ ਨੂੰ ਬਿਕਰਮ ਮਜੀਠੀਆ ਨੂੰ ਉਹਨਾਂ ਦੀ ਰਿਹਾਇਸ਼ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤਾਂ ਉਸ ਤੋਂ ਆ ਕੁਝ ਦਿਨ ਬਾਅਦ ਚ ਦਰਅਸਲ ਇੱਕ ਨਵੀਂ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਕਿ ਸਰਕਾਰੀ ਕੰਮ ਦੇ ਵਿੱਚ ਰੁਕਾਵਟ ਪਾਉਣ ਦੇ ਇਲਜ਼ਾਮ ਲੱਗਦੇ ਨੇ। ਦਰਅਸਲ ਪੱਚੀ ਜੂਨ ਨੂੰ ਜਦੋਂ ਕਿ ਵਿਜੀਲੈਂਸ ਦੇ ਵੱਲੋਂ ਬਿਕਰਮ ਮਜੀਠੀਆ ਦੀ ਅੰਮ੍ਰਿਤਸਰ ਸਥਿਤ ਰਿਹਾਇਸ਼ ਤੇ ਰੇਡ ਕੀਤੀ ਜਾਂਦੀ ਹੈ, ਤਿੰਨ ਚਾਰ ਘੰਟੇ ਤੱਕ ਲਗਾਤਾਰ ਸਵਾਲ ਜਵਾਬ ਹੁੰਦੇ ਨੇ। ਇਸ ਦੇ ਵਿਚਾਲੇ ਬਿਕਰਮ ਮਜੀਠੀਆ ਤੇ ਉਹਨਾਂ ਦੀ ਟੀਮ ਦੇ ਵੱਲੋਂ ਸੋਸ਼ਲ ਮੀਡੀਆ ਤੇ ਕਈ ਵੀਡੀਓ ਵੀ ਅਲੱਗ-ਅਲੱਗ ਜਾਰੀ ਕੀਤੀਆਂ ਜਾਂਦੀਆਂ ਨੇ, ਕਾਫੀ ਬਹਿਸਬਾਜ਼ੀ ਹੁੰਦੀ ਹੋਈ ਨਜ਼ਰ ਆਉਂਦੀ ਹੈ। ਆ ਤਾਂ ਦਰਅਸਲ ਉਸੇ ਮਾਮਲੇ ਨੂੰ ਉਸੇ ਦਿਨ ਨੂੰ ਹੀ ਪੂਰਾ ਆਧਾਰ ਬਣਾਇਆ ਗਿਆ। ਸਰਕਾਰੀ ਕੰਮ ਦੇ ਵਿੱਚ ਰੁਕਾਵਟ ਪਾਉਣ ਦੇ ਇਲਜ਼ਾਮ ਲੱਗੇ ਨੇ, ਇਹਨਾਂ ਇਲਜ਼ਾਮਾਂ ਦੇ ਤਹਿਤ ਹੀ ਐਫ ਆਈ ਆਰ ਦਰਜ ਕੀਤੀ ਗਈ ਹੈ।
ਤਾਂ ਸੁਣ ਲਿਆ ਪੰਜਾਬ ਵਾਲੇ, ਇੱਕ ਨਵਾਂ ਕੇਸ ਠੋਕ ਦਿੱਤਾ ਬਿਕਰਮ ਮਜੀਠੀਆ ਦੇ ਉੱਤੇ ਔਰ ਉਹਨਾਂ ਵਰਕਰਾਂ ਦੇ ਉੱਤੇ ਜਿਹੜੇ ਕਹਿੰਦੇ ਸੀ ਅਸੀਂ ਬਿਕਰਮ ਮਜੀਠੀਆ ਦੇ ਕੱਟੜ ਸਮਰਥਕ ਹਾਂ। ਕਿਉਂਕਿ ਮੈਂ ਪਰਿਵਾਰ ਕਿਉਂ ਕਿਹਾ ਸ਼ੁਰੂਆਤ ਦੇ ਵਿੱਚ, ਪਹਿਲੀ ਇਹ ਗੱਲ ਦੱਸਦਾ, ਕਿਉਂਕਿ ਪੰਜਾਬ ਦੇ ਸਾਡੇ ਕਈ ਭੈਣ ਭਰਾ ਕਹਿਣਗੇ ਕਿ ਗੱਲ ਫੇਕ ਆ। ਨਹੀਂ, ਜਿਹੜਾ ਇਹਨਾਂ ਦਾ ਪਰਿਵਾਰ ਹੈ ਬਿਕਰਮ ਸਿੰਘ ਮਜੀਠੀਏ ਦਾ, ਉਹ ਦਰਅਸਲ ਦੇ ਵਿੱਚ ਇਹਨਾਂ ਦੇ ਸਮਰਥਕ ਹੀ ਨੇ। ਉਹ ਕਹਿੰਦੇ ਆ ਜੀ ਬਿਕਰਮ ਮਜੀਠੀਏ ਦੇ ਲਈ ਅਸੀਂ ਜਾਨ ਵੀ ਦੇ ਸਕਦੇ ਹਾਂ। ਪਰ ਅੱਜ ਕੱਲ ਬਿਕਰਮ ਸਿੰਘ ਮਜੀਠੀਆ ਨੂੰ ਬਹੁਤ ਵੱਡਾ ਇੱਕ ਹੋਰ ਖਤਰਾ ਪੈਦਾ ਹੋ ਗਿਆ। ਉਸ ਖਬਰ ਨੂੰ ਵੀ ਤੁਹਾਡੇ ਮੈਂ ਸਾਹਮਣੇ ਧਰਨਾ ਚਾਹੂੰਗਾ, ਕਿਉਂਕਿ ਕਈ ਵਾਰ, ਇਹ ਮੈਂ ਨਹੀਂ ਕਹਿੰਦਾ, ਕਈ ਵਾਰ ਇਹਨਾਂ ਦੇ ਵਕੀਲਾਂ ਵੱਲੋਂ ਬਿਆਨ ਦਿੱਤੇ ਗਏ, ਉਹਨਾਂ ਦੀ ਖੁਦ ਘਰਵਾਲੀ ਵੱਲੋਂ ਬਿਆਨ ਦਿੱਤੇ ਗਏ ਨੇ। ਖੁਦ ਬਿਕਰਮ ਸਿੰਘ ਮਜੀਠੀਆ ਨੇ ਡਿਮਾਂਡ ਕੀਤੀ ਆ, ਕਹਿੰਦਾ ਜੀ ਮੈਨੂੰ ਜੇਲ੍ਹ ਦੇ ਵਿੱਚ ਉਹਨਾਂ ਕੈਦੀਆਂ ਦੇ ਨਾਲ ਹਾਲੇ ਤੱਕ ਰੱਖਿਆ ਹੋਇਆ, ਬਹੁਤ ਟਾਈਮ ਦੀ ਪਟੀਸ਼ਨ ਪਾ ਰੱਖੀ ਹੈ ਕੋਰਟ ਦੇ ਅੰਦਰ ਕਿ ਮੈਨੂੰ ਇਹਨਾਂ ਕੈਦੀਆਂ ਤੋਂ ਵੱਖ ਕੀਤਾ ਜਾਵੇ। ਪਰ ਦਰਅਸਲ ਦੇ ਵਿੱਚ ਉਹਨੂੰ ਪੰਜਾਬ ਦੀ ਸਰਕਾਰ ਵੀ ਅਹਿਸਾਸ ਕਰਵਾਉਣਾ ਚਾਹੁੰਦੀ ਹੈ ਕਿ ਪੰਜਾਬ ਦੇ ਅੰਦਰ ਜਿੰਨੇ ਵੀ ਤੁਸੀਂ ਨਿਰਦੋਸ਼ ਲੋਕਾਂ ਨੂੰ ਚਿੱਟੇ ਦੇ ਨਾਲ ਮਾਰਿਆ ਔਰ ਚਿੱਟੇ ਦੇ ਨਾਲ ਪੰਜਾਬ ਦੇ ਅੰਦਰ ਨਵੀਂ ਪੀੜ੍ਹੀ ਨੂੰ ਖਤਮ ਕਰਨ ਦਾ ਕੰਮ ਕੀਤਾ ਤੁਹਾਡੇ ਇਸ ਪੈਸੇ ਨੇ, ਜਿਹੜਾ ਤੁਸੀਂ ਕਹਿੰਦੇ ਹੋ ਪੈਸਾ ਸਾਡੇ ਕੋਲੇ ਆਉਣਾ ਚਾਹੀਦਾ, ਚਾਹੇ ਪੰਜਾਬ ਖੂਹ ਵਿੱਚ ਜਾਵੇ। ਪਰ ਅੱਜ ਉਹੀ ਸਰਕਾਰ ਪੰਜਾਬ ਦੀ ਅੱਡੀ ਚੋਟੀ ਦਾ ਜ਼ੋਰ ਲਾ ਲਓ ਭਾਵੇਂ, ਪੰਜਾਬ ਦੀ ਸਰਕਾਰ ਕਹਿੰਦੀ ਹੁਣ ਨਹੀਂ ਨਿਕਲਣ ਦਿੰਦੇ। ਇਹ ਭਗਵੰਤ ਮਾਨ ਕਹਿ ਰਿਹਾ, ਜਿਹੜੇ ਬਿਆਨ ਮੈਂ ਤੁਹਾਨੂੰ ਦੇ ਰਿਹਾ ਇਹ ਸਾਰੇ ਭਗਵੰਤ ਮਾਨ ਮੁੱਖ ਮੰਤਰੀ ਦੇ ਨੇ। ਕਹਿੰਦਾ ਜੀ ਅਸੀਂ ਪੱਕੇ ਪੈਰਾਂ ਦੇ ਉੱਤੇ ਚੱਕਿਆ ਤੇ ਚੱਕਣਾ ਵੀ ਚਾਹੀਦਾ ਸੀ, ਕਿਉਂਕਿ ਮੁੱਖ ਮੰਤਰੀ ਦਾ ਸਮਰਥਨ ਪੂਰਾ ਪੰਜਾਬ ਕਰ ਰਿਹਾ ਭਾਈ। ਇਸ ਕਰਕੇ ਪੰਜਾਬ ਦੇ ਲੋਕਾਂ ਦੇ ਗੱਲਾਂ ਦੇ ਉੱਤੇ ਚੱਲਣ ਵਾਲਾ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦੇ ਲੋਕਾਂ ਦਾ ਫੇਰ ਤੋਂ ਇੱਕ ਲੋਕਪ੍ਰਿਯ ਨੇਤਾ ਬਣ ਚੁੱਕਿਆ। ਹਾਂ, ਕੁਝ ਗੱਲਾਂ ਜ਼ਰੂਰ ਨੇ, ਜਿਵੇਂ ਕਿ ਲੈਂਡ ਪੂਲਿੰਗ ਪਾਲਿਸੀ ਹੈ, ਇਹਦਾ ਲੋਕ ਵੱਡੇ ਪੱਧਰ ਦੇ ਉੱਤੇ ਵਿਰੋਧ ਕਰ ਰਹੇ ਆ, ਕਿਸਾਨ ਭਾਈਚਾਰਾ, ਇਹਨਾਂ ਨੂੰ ਵੀ ਚਾਹੀਦਾ। ਮੈਂ ਵੀ ਕਹਿਣਾ ਚਾਹੁੰਦਾ, ਦੇਖੋ ਜਿਹੜੇ ਪੰਜਾਬ ਦੇ ਅੰਦਰ ਇਫੈਕਟ ਨੇ ਕਿਸੇ ਵੀ ਗੱਲ ਨੂੰ ਲੈ ਕੇ ਪੈਂਦੇ ਨੇ, ਤਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ ਅਸੀਂ ਮਾਣ ਨਾਲ ਕਹਿੰਦੇ ਹਾਂ ਕਿ ਭਾਈ ਇਹਨਾਂ ਨੂੰ ਵਾਪਸ ਲਿਆ ਜਾਵੇ। ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਜਿੰਨਾ ਭਾਈਚਾਰਾ ਤੁਸੀਂ ਕਾਇਮ ਕਰ ਸਕਦੇ ਹੋ ਕਰੋ, ਕਿਉਂਕਿ ਆਉਣ ਵਾਲਾ ਟਾਈਮ ਆ ਜਿਹੜਾ ਪੰਜਾਬ ਦੇ ਅੰਦਰ ਇਹ ਪੰਜਾਬ ਦੇ ਲੋਕਾਂ ਦੇ ਉੱਤੇ ਬਹੁਤ ਵੱਡਾ ਭਾਰੀ ਸੰਕਟ ਆ ਸਕਦਾ। ਕਿਉਂ ਆ ਸਕਦਾ? ਕਿਉਂਕਿ ਜੇਕਰ ਭੁੱਲੇ ਭਟਕੇ ਵੀ ਲੋਕ ਤਖਤਾ ਪਲਟ ਕਰ ਦਿੰਦੇ ਨੇ ਸਰਕਾਰ ਦਾ, ਤੇ ਇੱਥੇ ਸਰਕਾਰ ਅਕਾਲੀ ਦਲ ਦੀ ਬਣ ਜਾਂਦੀ ਹੈ, ਤਾਂ ਪੰਜਾਬ ਦੇ ਅੰਦਰ ਕੱਲੇ ਕੱਲੇ ਬੱਚੇ ਨੂੰ ਕੋਹ ਕੋਹ ਕੇ ਫਿਰ ਤੋਂ ਮਾਰਿਆ ਜਾਣਾ ਤੇ ਬਿਆਸੀ ਤੇ ਚੁਰਾਸੀ ਵਾਲਾ ਮਾਹੌਲ ਉਹ ਤੁਹਾਡੇ ਸਾਹਮਣੇ ਆਉਣਾ। ਕਿਉਂਕਿ ਜਿਹੜੇ ਲੋਕ ਬਾਦਲਕਿਆਂ ਦੀ ਗੱਲ ਕਰ ਰਿਹਾ ਮੈਂ, ਜਿਹੜੇ ਲੋਕ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਨੂੰ, ਪੰਜਾਬ ਦੀ ਮੌਜੂਦਾ ਸਰਕਾਰ ਦੇ ਵਿੱਚ ਰਹਿੰਦੇ ਹੋਏ ਪ੍ਰਸ਼ਾਸਨ ਨੂੰ ਧਮਕੀ ਦੇ ਸਕਦੇ, ਇੱਕ ਸਾਬਕਾ ਡੀਜੀਪੀ ਨੂੰ ਧਮਕੀ ਦੇ ਸਕਦੇ ਨੇ, ਤਾਂ ਹੁਣ ਤੁਸੀਂ ਆਪ ਸਮਝ ਲਓ ਇਸ ਗੱਲ ਤੋਂ ਕਿ ਜੇਕਰ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਬਾਦਲਾਂ ਦੇ ਹੱਥ ਤੁਸੀਂ ਆਪਣੇ ਪੰਜਾਬ ਦੀ ਚਾਬੀ ਫੜਾ ਦਿੱਤੀ ਤੇ ਤੁਹਾਡੇ ਨਾਲ ਜਾਂ ਸਾਡੇ ਆਪਣੇ ਪੰਜਾਬੀਆਂ ਦੇ ਨਾਲ ਕੀ ਹੋ ਸਕਦਾ, ਇਹਦਾ ਕੋਈ ਅੰਦਾਜ਼ਾ ਨਹੀਂ ਲਾ ਸਕਦਾ। ਪੰਜਾਬ ਵਾਲਿਓ, ਮੈਂ ਬਾਰ-ਬਾਰ ਕਹਿਣਾ, ਗੱਲ ਉਹੀ ਚੁਣੋ। ਦੇਖੋ, ਨਿੱਜੀ ਦੁਸ਼ਮਣੀ ਨਾ ਕਿਸੇ ਨਾਲ ਹੈਗੀ ਆ ਨਾ ਲੋੜ ਹੈ, ਪਰ ਗੱਲ ਉਹ ਚੁਣੋ ਜਿਹੜੀ ਪੰਜਾਬ ਦੇ ਹਿੱਤਾਂ ਵਿੱਚ ਹੋਵੇ, ਪੰਜਾਬੀਅਤ ਦੇ ਹਿੱਤ ਵਿੱਚ ਹੋਵੇ। ਤਾਂ ਮੈਂ ਚਾਹੁੰਦਾ ਕਿ ਸਾਡੇ ਪੰਜਾਬ ਦੇ ਵਿੱਚ ਇਸ ਤੋਂ ਵੀ ਵੱਧ ਖੁਸ਼ਹਾਲੀ ਆ ਜੇ। ਯਾਰ, ਪੰਜਾਬ ਚਿੱਟੇ ਦੇ ਨਾਲ ਮਾਰਿਆ ਗਿਆ, ਇਹ ਗੱਲ ਨੂੰ ਮੰਨਣਾ ਪੈਣਾ ਪੰਜਾਬ ਵਾਲੇ ਸਾਰੇ ਵਾਸੀਆਂ ਨੂੰ। ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।